ਸੜਕੀ ਆਵਾਜਾਈ ਅਤੇ ਰਾਜਮਾਰਗ ਮੰਤਰਾਲਾ ਨੇ ਕਿਹਾ ਹੈ ਕਿ ਦੇਸ਼ ਵਿੱਚ ਕੌਮੀ ਸ਼ਾਹਮਾਰਗ ਨੈੱਟਵਰਕ 2014 ਵਿੱਚ 91 ਹਜ਼ਾਰ ਕਿਲੋਮੀਟਰ ਸੀ, ਜਿਹੜਾ 60% ਵਾਧੇ ਨਾਲ ਸਾਲ 2023 ਵਿੱਚ 1,46,000 ਕਿਲੋਮੀਟਰ ਤੋਂ ਵੱਧ ਹੋ ਗਿਆ ਹੈ। ਮੰਤਰਾਲੇ ਦੀਆਂ ਪ੍ਰਾਪਤੀਆਂ ਬਾਰੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮੰਤਰਾਲਾ ਦੇ ਸਕੱਤਰ ਅਨੁਰਾਗ ਜੈਨ ਨੇ ਦੱਸਿਆ ਕਿ 4 ਲੇਨ ਅਤੇ ਉਸ ਤੋਂ ਵੱਧ ਦੀ ਲੰਬਾਈ ਵਾਲੇ ਹਾਈਵੇਜ਼ ਤਕਰੀਬਨ 18,000 ਕਿਲੋਮੀਟਰ ਸਨ, ਜਿਹੜੇ 2.5 ਗੁਣਾ ਵੱਧ ਕੇ 2023 ਵਿੱਚ 46,000 ਕਿਲੋਮੀਟਰ ਤੋਂ ਵੱਧ ਹੋ ਗਈ ਹੈ। ਜੈਨ ਨੇ ਕਿਹਾ ਕਿ ਕੌਮੀ ਸ਼ਾਹਮਾਰਗ ਦੀ ਵੀ ਉਸਾਰੀ ਦੀ ਔਸਤ ਰਫ਼ਤਾਰ 11.6 ਤੋਂ ਵੱਧ ਹੋ ਗਈ ਹੈ।
ਮਿਨੀਮਮ 2 ਲੇਨ ਰੋਡ जो है, पहले हमारे पास जब 91,000 किलोमीटर थी रोड 2014 में, उसमें 31%, 27,000 kilometre was less than 2 lane, मतलब एक लेन या डेढ़ लेन की सड़क थी। वो आज 1,46,000 किलोमीटर में कम होके 14,800, 10% रह गई है। मतलब 31% से केवल 10% रह गई लेस देन 2 लेन रोड। ज़्यादातर लेन सड़कें हमारी अब जो है 2 लेन एंड अबव हो गई।